ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵਾਂ ਗੁਰਪੁਰਬ ਤੇ ਲੰਗਰ ਲਗਾਇਆ। ਦੇਖੋ ਵਿਸ਼ੇਸ਼ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਇਹ ਦੇਖੋ ਜੀ, ਬਹੁਤ ਹੀ ਉਤਸ਼ਾਹ ਦੇ ਨਾਲ ਸਾਡੇ ਇਹ ਨਗਰ ਤਲਵੰਡੀ ਚੌਧਰੀਆਂ ਔਰ ਇੱਥੋਂ ਦੇ ਲਾਗੇ ਕੋਈ ਲਗਭਗ ਕਾਫੀ ਜਿਹੜੇ ਪਿੰਡ ਆ ਸਾਡੇ ਇਲਾਕੇ ਦੇ, ਉਹ ਰਲ ਮਿਲ ਕੇ ਉਤਸ਼ਾਹ ਨਾਲ ਸੰਗਤਾਂ ਦੀਆਂ ਇਹ ਲੰਗਰ ਲਗਾ ਰਹੀਆਂ ਵਾ। ਇਹ 548ਵੇਂ ਗੁਰਪੁਰਬ ਤੋਂ ਗੁਰੂ ਮਹਾਰਾਜ ਦੇ ਇਹ ਲੰਗਰ ਸ਼ੁਰੂ ਹੋਏ ਆ ਔਰ ਇਹ ਨਿਰਵਿਘਨ ਨਿਰੰਤਰ ਬਹੁਤ ਚੱਲ ਰਿਹਾ। ਹਰ ਸਾਲ ਇੱਥੇ ਵੈਰਾਈਟੀਆਂ ਵੀ ਵਧ ਰਹੀਆਂ ਲੰਗਰ ਦੀਆਂ ਤੇ ਸੰਗਤ ਵੀ ਵਧ ਰਹੀ ਆ ਔਰ ਸ਼ਰਧਾਲੂ ਵੀ ਵਧ ਰਹੇ ਆ ਔਰ ਸੇਵਾਦਾਰ ਵੀ ਵਧ ਰਿਹਾ। ਬਹੁਤ ਉਤਸ਼ਾਹ ਸੰਗਤ 'ਚ।
ਠੀਕ ਹੈ। ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ ਤੇ ਇਸ ਸਾਲ ਦੇਖੀਏ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਸੰਗਤਾਂ ਵਾਸਤੇ?
ਇਸ ਵਾਰ ਜੀ ਸਾਡੇ ਕੋਲ ਕੋਈ ਸੰਗਤ ਰਾਤ ਰਾਤ ਵੀ ਰਹਿਣ ਲਈ, ਕਿਸੇ ਦਾ ਮੌਸਮ ਦੀ ਖਰਾਬੀ ਹੋ ਗਈ, ਧੁੰਦ ਸੀਗੀ, ਸਾਡੇ ਕੋਲ ਰਾਤ ਰਹਿਣ ਲਈ ਵੀ ਕੁਝ ਸੰਗਤਾਂ ਨੇ ਰਹਿਣ ਬਸੇਰੇ ਦੀ ਮੰਗ ਕੀਤੀ, ਉਹਨਾਂ ਨੂੰ ਅਸੀਂ ਰਾਤ ਠਹਿਰਾਇਆ ਗੁਰੂ ਘਰ ਦੇ ਵਿੱਚ। ਰਾਤ ਠਹਿਰਨ ਦਾ ਪ੍ਰਬੰਧ ਵੀ ਕੀਤਾ ਸੀ ਅਸੀਂ, ਜਿੰਨੀ ਵੀ ਸੰਗਤ ਸਾਡੇ ਕੋਲ ਆਈ ਆ।
ਦੂਰੋਂ ਆਉਂਦੀ ਹੈ?
ਹਾਂਜੀ, ਬਹੁਤ ਦੂਰ, ਆਲ ਓਵਰ ਵਰਲਡ ਚੋਂ ਆਉਂਦੀ ਹੈ ਸੰਗਤ, ਪੂਰੇ ਵਰਲਡ ਚੋਂ ਆਉਂਦੀ ਹੈ ਜੀ। ਗੁਰੂ ਨਾਨਕ ਨਿਸ਼ਕਾਮ ਸੇਵਾ ਜਥਾ ਜਿਹੜਾ ਇੰਗਲੈਂਡ ਚੋਂ ਬਾਬਾ ਮਹਿੰਦਰ ਸਿੰਘ ਦੀ ਅਗਵਾਈ ਚ ਆਉਂਦੇ ਇੰਗਲੈਂਡ, ਇੱਥੇ ਹਰ ਵਾਰ ਉਹ ਇਦਾਂ ਦੇਸ਼ਾਂ ਵਿਦੇਸ਼ਾਂ ਸੰਗਤ ਆਉਂਦੀ ਆ। ਮੈਕਸੀਮਮ 10 ਲੱਖ ਦੇ ਕਰੀਬ ਸੰਗਤ ਇੱਥੇ ਮੱਥਾ ਟੇਕਦੀ ਹੈ ਜੀ। ਜਦੋਂ ਬੇਬੇ ਨਾਨਕੀ ਜੀ ਦਾ ਵਿਆਹ ਹੋਇਆ ਵਾ, ਇੱਥੇ ਸਾਡੇ ਤਲਵੰਡੀ ਚੌਧਰੀਆਂ ਵਿੱਚ ਉਹ ਡੋਲਾ ਰੁਕਿਆ ਸੀਗਾ ਜਲ ਛਕਣ ਲਈ, ਉਹ ਇੱਥੇ ਰੁਕੇ ਵੀ ਆ। ਇੱਥੇ ਇਤਿਹਾਸਕ ਖੂਹ ਸਾਹਿਬ, ਗੁਰਦੁਆਰਾ ਸਾਹਿਬ ਉਸਾਰਿਆ ਗਿਆ ਬਾਅਦ ਚ, ਉੱਥੋਂ ਉਹਨਾਂ ਦੀ ਨਿਸ਼ਾਨੀ ਹੈ। ਇਹ ਇੱਕ ਇਤਿਹਾਸਕ ਨਗਰ ਵਾ ਇਹ ਔਰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਨਗਰ ਜੀ। ਔਰ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਇੱਥੋਂ ਆਪਦੀ ਬਰਾਤ ਡੱਲਾ ਸਾਹਿਬ ਤੋਂ ਨਾ ਸਿਹਰਾ ਸੁਲਤਾਨਪੁਰ ਸਜਾਇਆ ਵਾ ਤੇ ਵਿਆਹੁਣ ਗਿਆ ਮੌ ਸਾਹਿਬ, ਉਦੋਂ ਵੀ ਉਹਨਾਂ ਦੇ ਨਾਲ ਸੈਂਕੜੇ ਜਿਹੜੇ ਸੰਤ ਮਹਾਂਪੁਰਸ਼ ਰੁਕੇ ਆ। ਇਹ ਬਹੁਤ ਹੀ ਜ਼ਿਆਦਾ ਇਤਿਹਾਸਕ ਕਰਮਾਂ ਵਾਲੀ ਇਹ ਜਿਹੜੀ ਜਗ੍ਹਾ ਹੈ ਤਲਵੰਡੀ ਚੌਧਰੀਆਂ। ਇਹ ਲਗਭਗ 5 ਦਿਨ ਚਲਾਉਂਦੇ ਆ ਜੀ ਅਸੀਂ, ਤੇ ਇਹ 3 ਦਿਨ ਤੋਂ ਪਿਛਲੇ ਨਿਰਵਿਘਨ ਚੱਲ ਰਿਹਾ ਜੀ, ਅੱਜ ਵੀ ਚੱਲ ਰਿਹਾ ਹੈ। ਜੇ ਸਾਨੂੰ ਸੰਗਤ ਹੋਈ ਲੱਗਾ ਸਾਨੂੰ, ਕੱਲ੍ਹ ਨੂੰ ਵੀ ਚੱਲੇਗਾ, ਸੰਗਤ ਦੇ ਹਿਸਾਬ ਨਾਲ ਜੀ।
ਠੀਕ ਹੈ। ਕਿਸ ਕਿਸ ਵਸਤਾਂ ਦਾ ਆਪਣਾ ਲੰਗਰ ਤਾਂ ਚੱਲ ਰਿਹਾ ਹੈ?
ਇੱਥੇ ਜੀ, ਇੱਥੇ ਪਕੌੜੇ ਦੀਆਂ ਤਿੰਨ ਚਾਰ ਵੈਰਾਈਟੀਆਂ ਹੈ ਜੀ, ਔਰ ਸ਼ੱਕਰਪਾਰੇ ਹੈ ਜੀ, ਗੁਲਾਬ ਜਾਮੁਨ, ਜਲੇਬੀ, ਪੂਰਾ ਜੋ ਸੰਗਤਾਂ ਦੀ ਸ਼ਰਧਾ ਉਹ ਉਹਦੇ ਹਿਸਾਬ ਨਾਲ ਬਣਾਇਆ ਜਾਂਦਾ ਲੰਗਰ ਜੀ।
ਠੀਕ ਹੈ। ਜੇ ਗੱਲ ਕਰੀਏ ਸੰਗਤਾਂ ਦਾ ਉਤਸ਼ਾਹ ਦੇਖੀਏ, ਹਰ ਸਾਲ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਦੀ ਜੇ ਗੱਲ ਕਰੀਏ ਤਾਂ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਜ਼ਿਆਦਾ ਮਿਲਿਆ ਜੀ, ਹਰ ਸਾਲ ਨਾਲੋਂ ਜ਼ਿਆਦਾ ਮਿਲਿਆ, ਕਿਉਂਕਿ ਇਹ ਥੋੜਾ ਕਿ ਲੋਕਾਂ ਨੇ ਆਲੂ ਵੀ ਲਗਾ ਲਏ ਆ ਤੇ ਫਸਲ ਵੀ ਕੱਟ ਲਈ ਆ, ਕਣਕ ਵੀ ਬੀਜੀ ਗਈ ਆ ਲੋਕਾਂ ਦੀ, ਤੇ ਸੰਗਤ ਜਿਹੜੀ ਉਹ ਵਿਹਲੀ ਆ, ਤੇ ਸੰਗਤ ਜ਼ਿਆਦਾ ਆਈ ਆ ਜੀ ਪਿਛਲੀ ਵਾਰ ਨਾਲੋਂ, ਜੋ ਅਸੀਂ ਦੇਖਿਆ ਇੱਥੇ।
ਠੀਕ ਹੈ। ਜੇ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਆ, ਅੱਜ ਕੱਲ੍ਹ ਆਪਣਾ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਗਿਆ ਸੀ, ਜਿਹੜਾ ਨਸ਼ਿਆਂ 'ਚ ਉਲਝ ਗਿਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਦੇਖੋ ਜੀ, ਇਹ ਮੈਂ ਤਾਂ ਕਹਿੰਦਾ ਇੰਨੀ ਗੱਲ ਸਾਨੂੰ ਲੱਗਦੀ ਨੀ ਗੀ। ਬਹੁਤ ਜਿਹੜੇ ਆ ਸਿੱਖੀ ਸਰੂਪ ਨਾਲ ਜੁੜ ਰਹੇ ਆ ਸਿੰਘ, ਜਿਹੜਾ ਪ੍ਰਚਾਰ ਤੁਹਾਡੇ ਵਰਗੇ ਜਿਹੜੇ ਆ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਜਿਹੜੇ ਗੁਰੂ ਘਰ ਨਾਲ ਪਿਆਰ ਰੱਖਣ ਵਾਲੇ ਆ, ਉਹ ਸੁਚੇਤ ਕਰ ਰਹੇ ਆ ਤੇ ਸਿੱਖੀ ਨਾਲ ਜੁੜ ਰਹੀ ਆ ਸੰਗਤ। ਇੱਥੇ ਨੌਜਵਾਨ ਬਹੁਤ ਸੇਵਾ ਕਰ ਰਹੇ ਆ, ਨੌਜਵਾਨ ਬਹੁਤ ਵੱਡੀ ਗਿਣਤੀ 'ਚ ਗਏ ਆ ਗੁਰੂ ਘਰ।
ਵੀ ਨਸ਼ਾ ਚੋਂ ਨਿਕਲ ਰਿਹਾ ਨੌਜਵਾਨ, ਨਿਕਲਣਾ ਚਾਹੁੰਦੇ ਆ। ਅਸੀਂ ਵੀ ਕੋਸ਼ਿਸ਼ ਕਰਦੇ ਆ, ਮੈਂ ਪੰਚਾਇਤ ਦੇ ਇਲੈਕਟਡ ਮੈਂਬਰ ਵੀ ਆ ਹੁਣ, ਸਾਨੂੰ ਕੋਈ ਕਹੂਗਾ, ਅਸੀਂ ਉਹਨੂੰ ਵੀ ਨਸ਼ਾ ਛਡਾਉਣ ਦੀ ਉਹਦੀ ਮਦਦ ਕਰਾਂਗੇ ਬਿਲਕੁਲ। ਅਸੀਂ ਬਿਲਕੁਲ ਨਾਲ ਆ ਸਮਾਜ ਦੇ, ਸਮਾਜ ਤਾਂ ਹੀ ਆ ਆਪਣਾ ਸਿਹਤਮੰਦ ਆ ਜੇ ਅਸੀਂ ਨਸ਼ੇ ਤੋਂ ਬੱਚਿਆਂ ਨੂੰ ਦੂਰ ਕਰਾਂਗੇ। ਔਰ ਜਿਹੜੇ ਉਪਰਾਲੇ ਲੰਗਰ ਆ ਗੁਰੂ ਕੇ ਜਾਂ ਇਹ ਗੁਰਪੁਰਬ ਆ ਜਿਹੜੇ, ਇਹ ਵੀ ਇਸ ਚੀਜ਼ ਤੋਂ ਦੂਰ ਲਿਜਾਂਦੇ ਆ। ਇਹਨਾਂ ਨੂੰ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਮਨਾਉਣਾ ਚਾਹੀਦਾ ਔਰ ਬਹੁਤ ਸੰਗਤ, ਨੌਜਵਾਨ ਬਹੁਤ ਵੱਡੀ ਤਾਦਾਦ 'ਚ ਇੱਥੇ ਆਏ ਇਸ ਵਾਰ। ਕਿਸਾਨੀ ਦੇ ਵਿੱਚ ਇਹ ਸਾਨੂੰ ਇਸੇ ਇਹ ਬੜਾ ਇਤਿਹਾਸਕ ਦਿਨ ਆ ਜੀ, ਇਸੇ ਗੁਰਪੁਰਬ ਤੇ ਇਸੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਨੇ ਜਿਹੜਾ ਕਹਿੰਦਾ ਸੀਗਾ ਮੈਂ ਕਿਸੇ ਦੇ ਅਗਾੜੀ ਹਾਰ ਨਹੀਂ ਮੰਨਦਾ, ਜੋ ਬੋਲਦੀ ਆ ਬੋਲਦੀ ਆ, ਉਹਨੇ ਹਾਰ ਮੰਨੀ ਸੀਗੀ ਔਰ ਉਹਨੇ ਮੁਆਫੀ ਮੰਗੀ ਸੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਕੋਲੋਂ ਵੀ ਮੈਂ ਬਹੁਤ ਵੱਡੀ ਬਜ਼ਰ ਗਲਤੀ ਕੀਤੀ ਹੈ, ਮੈਨੂੰ ਮਾਫ ਕੀਤਾ ਜਾਵੇ ਔਰ ਮੈਂ ਆਪਦੇ ਸਾਰੇ ਬਿੱਲ ਜਿਹੜੇ ਕਾਲੇ ਕਾਨੂੰਨ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹ 'ਚ ਜਿਹੜਾ ਭੰਡਾਰੀਕਰਨ ਕਰਨਾ ਸੀਗਾ ਅਨਾਜ ਦਾ, ਲੌਜਿਸਟਿਕ ਲੌਜ ਬਣਾਉਣ ਲੱਗੇ ਸੀਗੇ ਔਰ ਪਾਵਰ ਬਿੱਲ, ਪੋਲਿਊਸ਼ਨ ਬਿੱਲ, ਜਿਹਦੇ ਵਿੱਚ 5 ਕਰੋੜ, 1 ਕਰੋੜ ਦੀ ਸਜ਼ਾ ਤੇ 1 ਕਰੋੜ ਦਾ ਜੁਰਮਾਨਾ ਔਰ 5 ਸਾਲ ਦੀ ਸਜ਼ਾ, ਉਹਨੂੰ ਇਹ ਵਾਪਸ ਲੈਣਾ ਮੰਨਿਆ ਸੀ। ਚਲੋ ਕਿਸੇ ਤਰੀਕੇ ਇੰਪਲਾਂਟ ਕਰ ਰਹੇ ਸਾਡੇ ਉੱਪਰ, ਪੂਰੀ ਤਰ੍ਹਾਂ ਮੁੱਕਰੇ, ਉਹ ਤੋਂ ਬਾਅਦ ਚ ਫਿਸਲ ਰਿਹਾ, ਪਰ ਇਹਨੂੰ ਮੁੱਕਰ ਨਹੀਂ ਦੇਣਾ ਸੀ। ਪਰ ਇਹ ਗੁਰਪੁਰਬ ਤੇ ਉਹਨਾਂ ਨੇ ਹਾਰ ਮੰਨੀ ਸੀ, ਇਸ ਕਰਕੇ ਇਹ ਦਿਨ ਹੋਰ ਡਬਲ ਇਤਿਹਾਸਕ ਅਸੀਂ ਦਿਹਾੜੇ ਵਜੋਂ ਮਨਾਉਂਦੇ ਆ ਕਿ ਇਹਦੇ ਹੋਰ ਇਹਦੀ ਮਹੱਤਤਾ ਵੱਧ ਗਈ ਕਿ ਇਸ ਦਿਨ ਹੀ ਇਹ ਜਿਹੜਾ ਭਾਰਤ ਦਾ ਰਾਜਾ ਵਾ, ਉਹਨੇ ਹਾਰ ਮੰਨੀ ਆ ਪੂਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਕੋਲੋਂ।
ਠੀਕ ਹੈ ਜੀ। ਇਸੇ ਦਿਨਾਂ ਨੂੰ ਉਹ ਵਾਲੇ ਦਿਨ ਵੀ ਯਾਦ ਆਉਂਦੇ ਹੋਣਗੇ ਜਿੱਦਾਂ ਬਾਰਡਰ ਤੇ ਆਪਣਾ ਸਮਾਂ, ਉੱਥੇ ਸ਼ੰਭੂ ਬਾਰਡਰ ਤੇ ਸਮਾਂ ਲੰਘਿਆ ਹੈ।
ਸਮਾਂ ਜੀ ਦੇਖੋ, ਉੱਥੋਂ ਤਾਂ ਹੁਣ ਘਰ ਜੀ ਨਹੀਂ ਕਰਦਾ। ਮੈਂ ਸਵਾ ਸਾਲ ਉੱਥੇ ਰਿਹਾ, ਮੈਂ ਆਪਦੇ ਪਰਿਵਾਰ ਸਮੇਤ ਉੱਥੇ ਰਿਹਾ ਵਾਂ। ਉੱਥੋਂ ਘਰ ਆਉਣ ਨੂੰ ਜੀ ਨਹੀਂ ਕਰਦਾ, ਲੰਗਰ ਇੰਨੇ ਜ਼ਿਆਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਤਾਪ ਸੀਗਾ ਉੱਥੇ ਜੀ। ਉੱਥੇ ਕੋਈ ਗੈਬੀ ਤਾਕਤ ਕੰਮ ਕਰ ਰਹੀ ਸੀ, ਉੱਥੋਂ ਘਰ ਆਉਣ ਨੂੰ ਜੀ ਨਹੀਂ ਕਰਦਾ। ਸਾਡੀ ਫਸਲ ਵੀ ਜ਼ਿਆਦਾ ਨਿਕਲੀ ਉਦੋਂ ਕਣਕ ਝੋਨਾ ਉੱਥੇ ਇੱਥੇ ਰਹਿ ਕੇ ਪਾਲਣ ਨਾਲੋਂ, ਔਰ ਸਾਨੂੰ ਤੇ ਉੱਥੇ ਆਉਣ ਨੂੰ ਜੀ ਨਹੀਂ ਕਰਦਾ। ਪਰ ਫਿਰ ਵੀ ਸੰਗਤ ਦਾ ਬਹੁਤ ਦੇਸ਼ ਵਿਦੇਸ਼ ਚੋਂ ਨੌਜਵਾਨਾਂ ਦਾ ਬੜਾ ਤਗੜਾ ਸਾਨੂੰ ਸਮਰਥਨ ਮਿਲਿਆ ਉੱਥੇ। ਨੌਜਵਾਨਾਂ ਨੇ ਬਾਰਡਰ ਤੋੜਿਆ, ਨੌਜਵਾਨਾਂ ਨੇ ਹੀ ਉਹ ਦਿੱਲੀ ਲੈ ਕੇ ਸੰਗਤ ਨੂੰ ਗਏ, ਵਹੀਰਾਂ ਘੱਤੀਆਂ, ਨੌਜਵਾਨਾਂ ਦੇ ਨਾਲ ਹੀ ਉਹ ਲੜ ਹੋਇਆ ਵਾ। ਨੌਜਵਾਨੀ ਦੀ ਫਤਿਹ ਆ, ਮੈਂ ਸਮਝਦਾ। ਇਹ ਤਾਂ ਬਹੁਤ ਜ਼ਿਆਦਾ ਇਤਿਹਾਸਕ ਦਿਨ ਵਾ ਜੀ। ਇਸ ਕਿਸਾਨੀ ਸੰਘਰਸ਼ ਲਈ ਵੀ ਇਹ ਜਾਣਿਆ ਜਾਊਗਾ, ਇਤਿਹਾਸਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਊਗਾ। ਇਹ ਬਹੁਤ ਹੀ ਉਹ ਦਿਨ ਯਾਦ ਆਉਂਦੇ ਸਾਨੂੰ, ਕਿਤੇ ਤਕਲੀਫ ਵੀ ਆਉਂਦੀ ਆ ਵੀ ਅਸੀਂ ਆਪਦੇ ਪਰਿਵਾਰਾਂ ਦਾ ਵਿਛੋੜਾ ਵੀ ਝੱਕਿਆ, ਅਸੀਂ ਠੰਡਾਂ 'ਚ ਵੀ ਰਹੇ ਉੱਥੇ, ਪਰ ਜਿੰਨਾ ਸੰਗਤ ਨੇ ਸਾਨੂੰ ਸਾਥ ਦਿੱਤਾ, ਉਹ ਸਾਨੂੰ ਵੇਖ ਕੇ ਸਾਡਾ ਮਨ ਵੀ ਖੁਸ਼ ਹੁੰਦਾ ਵੀ ਬਹੁਤ ਜ਼ਿਆਦਾ ਵਧੀਆ ਸੀ ਉਹ ਵੀ ਤੇ ਟਾਈਮ, ਐਡੀ ਕੋਈ ਗੱਲ ਪੂਰਾ ਪੈ ਗਿਆ ਜੀ, ਫਸਲਾਂ ਤੁਰ ਰਹੀਆਂ। ਚਲੋ ਇਸ ਵਾਰ ਥੋੜ੍ਹਾ ਜਿਹਾ ਹੋਇਆ ਸ਼ੋਸ਼ਣ, ਫਿਰ ਵੀ ਚਲੋ ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਵੀ ਅਸੀਂ ਪੂਰਾ ਉਹਨਾਂ ਨੂੰ ਬਣਦਾ ਮੁੱਲ ਦਈਏ। ਬਿਆਨ ਲੱਗ ਰਹੇ ਆ ਅਫਸਰਾਂ ਦੇ, ਸਰਕਾਰਾਂ ਦੇ। ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕਿ ਸ਼ੋਸ਼ਣ ਹੋਵੇ ਫਾਰਮਰ ਦਾ। ਚਲੋ ਕਈ ਵਾਰੀ ਅਫਸਰ ਕਰਦੇ ਆ ਆਨਾਕਾਨੀ, ਪ੍ਰਸ਼ਾਸਨ ਕਰਦਾ ਵਾ। ਸਾਨੂੰ ਬੜੀ ਉਮੀਦ ਆ ਸਰਕਾਰ ਦੇ ਕੋਲੋਂ ਵੀ ਇਹ ਸਾਨੂੰ ਸਾਡਾ ਜਿਹੜਾ ਪੂਰਾ ਮੁੱਲ ਸਾਨੂੰ ਲੈ ਕੇ ਦੇਣਗੇ, ਜੇ ਕੋਈ ਥੋੜ੍ਹੀ ਬਾਹਲੀ ਸਾਡੇ ਨਾਲ ਹੋਈ ਆ ਵਧੀਕੀ।
ਠੀਕ ਹੈ। ਲਾਸਟ ਵਿੱਚ ਸੰਗਤਾਂ ਨੂੰ ਕੀ ਕਹੋ?
ਸੰਗਤਾਂ ਨੂੰ ਜੀ ਇਹ ਐਸੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ, 595 ਦੀਆਂ। ਔਰ ਜਿਹੜਾ ਆਉਣ ਵਾਲਾ ਨਵਾਂ ਸਾਲ ਹੈ, ਉਹ ਵੀ ਸੰਗਤ ਲਈ ਬਹੁਤ, ਅਸੀਂ ਕਹਿੰਦੇ ਹਾਂ, ਬੜਾ ਭਾਗਾਂ ਭਰਾ ਹੋਵੇ। ਨਵੇਂ ਸਾਲ ਦੀਆਂ ਵਧਾਈਆਂ ਵਧਾਈਆਂ ਐਡਵਾਂਸ 'ਚ ਤੁਹਾਨੂੰ ਦਿੰਦੇ ਹਾਂ ਅਸੀਂ ਤੁਹਾਡੇ ਸੋਸ਼ਲ ਮੀਡੀਆ ਜ਼ਰੀਏ, ਇਸ ਤੁਹਾਡੇ ਪਲੇਟਫਾਰਮ ਦੇ ਉੱਤੇ।
ਬੋਲੇ ਸੋ ਨਿਹਾਲ।
ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਦੁਨੀਆ ਕੇਰੀ ਦੋਸਤੀ, ਮਨਮੁਖ ਦਜ ਮਰਨ, ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ। ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ। ਜਮਪੁਰ
ਸਤਿਕਾਰਯੋਗ ਸੋਸ਼ਲ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਸਾਡੇ ਹਰਪਾਲ ਸਿੰਘ ਜੱਜ ਜੀ ਨਕੋਦਰ ਤੋਂ ਦੈਨਿਕ ਸਵੇਰਾ, Pure Punjab Headlines ਚੈਨਲ ਦੇ ਕਵਰੇਜ ਕਰਨ ਵਾਸਤੇ ਪਹੁੰਚੇ ਸਾਡੇ ਦਰਮਿਆਨ। ਅਸੀਂ ਉਹਨਾਂ ਨੂੰ ਬਹੁਤ ਨਿੱਘੀ ਜੀ ਆਇਆਂ ਨੂੰ ਕਹਿੰਦੇ ਹਾਂ। ਤਲਵੰਡੀ ਚੌਧਰੀਆਂ ਦੇ ਪੂਰੇ ਸਮੂਹ ਸਾਧ ਸੰਗਤ ਵੱਲੋਂ ਔਰ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬੜੀ ਦੂਰੋਂ ਮੇਰਾ ਵੀਰ ਗੁਰਪੁਰਬ ਦੀ ਕਵਰੇਜ ਕਰ ਰਿਹਾ ਹੈ, ਬੜੀ ਮਿਹਨਤ ਕਰ ਰਿਹਾ ਹੈ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਕਰਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਿੰਡ ਤਲਵੰਡੀ ਨਗਰ ਬਹੁਤ ਇਤਿਹਾਸੀ ਪਿੰਡ ਆ, ਜਿੱਥੇ ਬੇਬੇ ਨਾਨਕੀ ਜੀ ਦਾ ਆਣ ਕੇ ਡੋਲਾ ਰੱਖਿਆ ਸੀ। ਇੱਥੇ ਪਾਣੀ ਮਹਾਰਾਜ ਵੱਲੋਂ ਪਿਆਇਆ ਗਿਆ ਪਿੰਡ ਵੱਲੋਂ। ਉਦੋਂ ਦਾ ਇਤਿਹਾਸੀ ਗੁਰਦੁਆਰਾ ਚੱਲ ਰਿਹਾ। ਇੱਥੇ ਇਤਿਹਾਸੀ ਗੁਰਦੁਆਰੇ ਦੇ ਸਾਰੇ ਪਿੰਡ ਵੱਲੋਂ ਲੰਗਰ ਚੱਲ ਰਹੇ ਆ ਮਹਾਰਾਜ ਦੇ, ਚਾਹ, ਪਕੌੜੇ, ਹਰ ਇੱਕ ਚੀਜ਼ ਦੇ ਲੰਗਰ ਚੱਲ ਰਹੇ ਆ। ਬੜਾ ਪਿੰਡ ਦਾ ਮਹਾਰਾਜ ਸੱਚੇ ਪਾਤਸ਼ਾਹ ਸਾਥ ਦਿੰਦਾ ਏ। ਜੋ ਕੁਛ ਵੀ ਹੈ ਆ, ਟਿੰਡ ਭੌਰੀ ਸਭ ਮਹਾਰਾਜ ਨੇ ਇੱਥੇ ਚੜ੍ਹਾਉਂਦੇ ਆ। ਸਾਰੀ ਲੰਗਰ ਵੱਲੋਂ ਹੀ, ਸੰਗਤ ਵੱਲੋਂ ਹੀ ਇੱਥੇ ਜਿਹੜਾ ਵਾ ਲੰਗਰ ਚੱਲਦਾ ਵਾ। ਪਾਸੇ ਪਿੰਡ 24 ਪਿੰਡ ਆ ਲਾਗੇ ਲਾਗੇ, ਜਿਨ੍ਹਾਂ ਵੱਲੋਂ ਸਾਰਿਆਂ ਵੱਲੋਂ ਹੀ ਮਤਲਬ ਬਹੁਤ ਜ਼ਿਆਦਾ ਹੀ ਸੇਵਾ ਇੱਥੇ ਆ ਹੁੰਦੀ ਆ। ਰੋਡ ਦੇ ਉੱਤੇ ਪਿੰਡ ਆ ਇਹ ਜੀ। ਬਾਬੇ ਨਾਨਕ ਦੀ ਕਿਰਪਾ, ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ। ਇੱਥੇ ਜੀ ਬਹੁਤ ਜ਼ਿਆਦਾ ਵਾ ਨਗਰ ਦਾ, ਜਿਹੜਾ ਨਗਰ ਦਾ ਸਾਥ, ਜਿਹੜਾ ਸਭ ਤੋਂ ਵੱਡਾ ਸੇਵਾਦਾਰਾਂ ਦਾ, ਸੇਵਾਦਾਰ ਬਹੁਤ ਨੌਜਵਾਨ ਜਿਹੜੀ ਆ ਪੀੜ੍ਹੀ ਆ ਗਾਂਹ ਸੇਵਾ ਕਰ ਰਹੀ ਆ। ਮਹਾਰਾਜ ਦੀ ਕਿਰਪਾ ਰੱਖੇ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੇ, ਸਾਰਿਆਂ ਨੂੰ ਸਿੱਖੀ ਵੱਲ ਤੋਰੇ ਮਹਾਰਾਜ ਸੱਚੇ ਪਾਤਸ਼ਾਹ, ਜੂੜੇ ਰੱਖਣ, ਸਿੱਖ ਬਣਨ, ਪੱਗ ਦਸਤਾਰਾਂ ਸਜਾਉਣ। ਬੱਚੇ ਤੇ ਸਾਰੇ ਬਾਹਰ ਚਲੇ ਤੁਰੇ ਜਾਂਦੇ ਆ, ਪੀੜ੍ਹੀ ਜਿਹੜੀ ਆ ਬਜ਼ੁਰਗਾਂ ਦੀ ਇੱਥੇ ਰਹੀ ਜਾਂਦੀ ਆ। ਅਸੀਂ ਤੇ ਇਹ ਕਹਿੰਦੇ ਵੀ ਇੱਧਰ ਨੂੰ ਮਾਣ ਮੋੜੋ ਪਿੰਡ ਵੱਲ ਨੂੰ, ਇੱਥੇ ਰਹੋ, ਆਪਣੇ ਕਿਰਤ ਕਮਾਈ ਕਰੋ, ਜਿਆਦੀ ਤੋਂ ਥੋੜ੍ਹੀ ਵੀ ਨਾ ਗਵਾ ਪਿਆ ਜੇ। ਕਿਸੇ ਦਿਨ ਨੂੰ ਇਹ ਨਾ ਹੋਵੇ ਭਈਆਂ ਦਾ ਰਾਜ ਹੋ ਜੇ ਇੱਥੇ। ਇੱਥੇ ਮੁੰਡਾ ਇੱਕ ਜਿਹਦੇ ਦੋ ਬੱਚੇ ਆ, ਦੋਵੇਂ ਨਾ ਬਾਹਰ ਘਲਾਓ, ਇੱਕ ਬੱਚਾ ਰੱਖੋ ਗਾਂਹ, ਪੋਤੇ ਪੋਤਰੀਆਂ ਇੱਧਰ ਰੱਖੋ, ਆਪਣੀਆਂ ਜਿਹੜੀਆਂ ਪੀੜ੍ਹੀਆਂ, ਜਾਇਦਾਦਾਂ, ਜ਼ਮੀਨਾਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਡੁਬੇ ਕੁਟੰਬ ਸਿਉ ਸਗਲੇ ਕੁਲ ਡੋਬਨ। ਆਪ ਡੁਬੇ ਕੁਟੰਬ ਸਿਉ ਸਗਲੇ ਕੁਲ ਡੋਬਨ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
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 ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤਿਨ ਨਿੰਦਕਾਂ, ਨਰਕੇ ਘੋਰ ਪਵਨ।
ਮੂੰਹ ਕਾਲੇ ਤਿਨ ਨਿੰਦਕਾਂ, ਨਰਕੇ ਘੋਰ ਪਵਨ। ਮੂੰਹ ਕਾਲੇ ਤਿਨ ਨਿੰਦਕਾਂ, ਨਰਕੇ ਘੋਰ ਪਵਨ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਸੱਚਾ ਵੇਪਰਵਾਹ, ਸੱਚਾ ਵੇਪਰਵਾਹ।
ਸੱਚਾ ਵੇਪਰਵਾਹ, ਸੱਚਾ ਵੇਪਰਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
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 ਵਾਹ ਮੇਰੇ ਸਾਹਿਬਾ।